ਸਾਰੇ ਅੱਜ ਉਹਨਾਂ ਕੋਲ ਇਹੀ ਬੇਨਤੀ ਇਹੀ ਗੁਜ਼ਾਰਿਸ਼ ਲੈ ਕੇ ਆਏ ਸੀਗੇ ਕਿ ਉਹਨਾਂ ਦਾ ਸੰਘਰਸ਼ ਜੋ ਹੈ ਉਹ 1000% ਜਾਇਜ਼ ਹੈ ਸਹੀ ਹੈ ਹੱਕੀ ਮੰਗਾਂ ਦੇ ਲਈ ਹੈ ਪੰਜਾਬ ਦੇ ਸਰਵਾਈਵਲ ਦੀ ਲੜਾਈ ਢੱਲੇਵਾਲ ਸਾਹਿਬ ਲੜ ਰਹੇ ਨੇ ਤੇ ਇਹ ਲੜਾਈ ਹੈ ਜਿਹੜੀ ਉਹ ਕਿਉਂਕਿ ਕੇਂਦਰ ਦੀ ਬੀਜੇਪੀ ਸਰਕਾਰ ਦੀ ਬੇਰੁਖੀ ਆਪਾਂ ਨੂੰ ਸਾਰੇ ਨੂੰ ਸਮੁੱਚੇ ਪੰਜਾਬ ਨੂੰ ਪਤਾ ਹੈ ਅਸੀਂ ਇਹ ਬੇਨਤੀ ਲੈ ਕੇ ਆਏ ਸੀ ਉਹਨਾਂ ਕੋਲ ਕਿ ਤੁਸੀਂ ਇਸ ਸੰਘਰਸ਼ ਜਾਰੀ ਰੱਖੋ ਪੰਜਾਬ ਸਰਕਾਰ ਅਜਬੀ ਨਾਲ ਵੱਧ ਕੈਬਨਿਟ ਹੈ ਜਿਹੜੀ ਉਹ ਮੇਰੇ ਨਾਲ ਔਰ ਪਾਰਟੀ ਦੇ ਸਾਡੇ ਸਾਥੀ ਨੇ ਜਿਹੜੇ ਉਹ ਅੱਜ ਇਹ ਬੇਨਤੀ ਲੈ ਕੇ ਪਹੁੰਚੇ ਨੇ ਉਹਨਾਂ ਕੋਲ ਕਿ ਸਮੂੱਚੀ ਸਰਕਾਰ ਸਮੂੱਚੀ ਪਾਰਟੀ ਸਮੂੱਚਾ ਪੰਜਾਬ ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ ਪਰ ਸੰਘਰਸ਼ ਵੀ ਉਦੋਂ ਹੀ ਕਾਮਯਾਬ ਹੁੰਦੇ ਨੇ ਉਦੋਂ ਹੀ ਉਹਦੋਂ ਹੀ ਚੱਲਦੇ ਰਹਿੰਦੇ ਨੇ ਜਦੋਂ ਉਸ ਸੰਘਰਸ਼ ਦਾ ਮੋਢੀ ਹੈ ਜਿਹੜਾ ਬਾਨੀ ਹੈ ਕਿ ਉਹ ਸਿਹਤਯਾਬ ਰਹੇ ਢੱਲੇਵਾਲ ਸਾਹਿਬ ਦੀ ਇਸ ਸੰਘਰਸ਼ ਨੇ ਪੂਰੇ ਮੋਲਕ ਦੇ ਵਿੱਚ ਕਿਸਾਨੀ ਦੇ ਵਿੱਚ ਚਿੰਨ੍ਹ ਗੇ ਜਿਹੜੀ ਅਲਖ ਹੈ ਜਿਹੜੀ ਉਹ ਜਗਾ ਦਿੰਦੀ ਹੈ ਅਸੀਂ ਉਹਨਾਂ ਨੂੰ ਵੈਸੇ ਤਾਂ ਅਸੀਂ ਚਾਹਦੇ ਸੀਗੇ ਕਿਉਂਕਿ ਸਾਰੀ ਸਰਕਾਰ ਸਾਰੀ ਆਮ ਆਦੀ ਪਾਰਟੀ ਉਹਨਾਂ ਦੇ ਨਾਲ ਹੈ ਉਹਨਾਂ ਦੀ ਹੱਕੀ ਮੰਗਾਂ ਦੇ ਨਾਲ ਹੈ ਸਮੇਂ-ਸਮੇਂ ਸਰ ਸਾਡੇ ਵੱਲੋਂ ਵੀ ਔਰ ਪਿਛਲੇ ਸਮੇਂ ਦੇ ਵਿੱਚ ਸਾਡੇ ਐਮਪੀਆ ਵੱਲੋਂ ਵੀ ਸੰਘਰਸ਼ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵਿਟਿਆ ਗਿਆ ਪਰ ਕਿਉਂਕਿ ਕੇਂਦਰ ਸਰਕਾਰ ਅੰਨੀ ਬੋਲੀ ਹੈ ਦੂਗੀ ਹੈ ਆਪਦੇ ਵਾਅਦਿਆਂ ਤੋਂ ਭੱਜ ਰਹੀ ਹੈ ਸੋ ਅਸੀਂ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕੀਤੀ ਹੈ ਕਿ ਵੈਸੇ ਤਾਂ ਜੇ ਅੰਸ਼ਨ ਛੱਡ ਦੇਣ ਤਾਂ ਬਹੁਤ ਚੰਗੀ ਗੱਲ ਬੜੀ ਮਿਹਰਬਾਨੀ ਹੋਊਗੀ ਸਾਰਾ ਪੰਜਾਬ ਉਹਨਾਂ ਦੇ ਸੰਘਰਸ਼ ਦੇ ਨਾਲ ਹੈ ਪਰ ਜੋ ਮੁੱਢਲੀ ਗੱਲ ਆ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਆਪਦੀ ਜੇ ਭੁੱਖ ਹੜਤਾਲ ਹੈ ਜਿਹੜੀ ਜੇ ਉਹ ਅੰਸ਼ਨ ਨਹੀਂ ਵੀ ਛੱਡਦੇ ਹੈ ਕਿ ਤੱਕ ਘੱਟੋ ਘੱਟ ਜਿਹੜਾ ਮੈਡੀਕਲ ਹੜਤਾਲ ਉਹਨਾਂ ਨੇ ਕੀਤੀ ਹੋਈ ਹੈ ਜਿਸ ਦੀ ਵਜ੍ਹਾ ਕਰਕੇ ਉਹਨਾਂ ਦੇ ਇੰਟਰਨਲ ਆਰਗਨਸ ਦਾ ਵੀ ਨੁਕਸਾਨ ਹੋ ਰਿਹਾ ਹੈ ਉਹਦੇ ਲਈ ਉਤਸ਼ਾਹੇ ਤੌਰ ਤੇ ਅਸੀਂ ਰੋਕੋ ਗਗਬੀਰ ਸਿੰਘ ਜੀ ਮੇਰੇ ਨਾਲ ਆਏ ਨੇ ਤਾਂ ਕਿ ਇੱਕ ਇਹੋ ਜਿਹਾ ਸਿਸਟਮ ਹੈ ਜਿਹੜਾ ਜਿਹਦੇ ਨਾਲ ਉਹਨਾਂ ਦੇ ਇੰਟਰਨਲ ਆਰਗਨਸ ਦਾ ਨੁਕਸਾਨ ਨਾ ਹੋ ਸਭ ਹੋਏ ਤੇ ਇਹ ਸੰਘਰਸ਼ ਲੰਬਾ ਚੱਲ ਸਕੇ ਅ ਅ ਉਨੀ ਕ ਬੇਨਤੀ ਅਸੀਂ ਢੱਲੇਵਾਲ ਸਾਹਿਬ ਨਾਲ ਕੀਤੀ ਹੈ ਤੇ ਅ ਪ੍ਰਮਾਤਮਾ ਸੁੱਖ ਰੱਖੇ ਮਿਹਰ ਕਰੇ ਤੇ ਜੇ ਬੇਨਤੀ ਸਾਡੀ ਪ੍ਰਵਾਨ ਹੋ ਜਾਂਦੀ ਹੈ ਔਰ ਮੈਂ ਸਮਝਦਾ ਕਿ ਸੋਚਾ ਪੰਜਾਬ ਸਮੂਚੀ ਪਾਰਟੀ ਸਮੂਚੀ ਸਰਕਾਰ ਕਿਸਾਨਾਂ ਦੇ ਇਸ ਸੰਦਰਭ ਦੇ ਵਿੱਚ ਉਹਨਾਂ ਦੇ ਨਾਲ ਹੈ ਅ ਪੰਜਾਬ ਸਰਕਾਰ ਵੱਲੋਂ ਪਾਰਟੀ ਵੱਲੋਂ ਜੋ ਬਣ ਪਾਏਗਾ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸਾਰੀ ਕਿਸਾਨ ਦੀ ਜਿਹੜੀ ਬੇਚੀ ਆਦੇ ਸੀ ਲੈ ਕੇ ਉਹਨਾਂ ਨੂੰ ਵਿਸ਼ਵਾਸ ਹੋਇਆ ਕਿ ਅਸੀਂ ਉਹਨਾਂ ਦੇ ਨਾਲ ਆ ਤੇ ਬੇਨਤੀ ਸਾਡੀ ਮੈਨੂੰ ਲੱਗਦਾ ਹੈ ਕਿ ਪ੍ਰਮਾਤਮਾ ਮਿਹਰ ਕਰਨਗੇ ਤੇ ਸਾਡੀ ਬੇਨਤੀ ਹੈ ਜਿਹੜੀ ਉਹ ਸਵੀਕਾਰ ਕਰਨਗੇ ਇਸ ਉਮੀਦ ਆਸ ਦੇ ਨਾਲ ਅਸੀਂ ਅੱਜ ਇੱਥੇ ਬਿਠਾਈ ਸੀ ਅੰਮ੍ਰਿਤਕਾਲ ਬਾਅਦ ਕੀ ਹੋਈ ਹੈ ਇਹ ਬੜੀ ਨਾਜ਼ੁਕ ਹੈ ਡਾਕਟਰਾਂ ਨੇ ਕਹਿੰਦਾ ਕਦੇ ਵੀ ਕੁਝ ਹੋ ਸਕਦਾ ਤੁਹਾਨੂੰ ਲੱਗਦਾ ਨਹੀਂ ਕਿ ਬੜੀ ਦੇਰੀ ਹੋ ਚੁੱਕੀ ਹੈ ਤੇ ਅੱਜ ਤੁਸੀਂ ਦੇਖਿਆ ਉਹਦੇ ਹਾਲਾਤ ਦੇਖੇ ਜਿਸ ਤਰ੍ਹਾਂ ਇਸ ਤਰ੍ਹਾਂ ਮੇਰੀ ਬੇਨਤੀ ਇਹ ਹੈ ਕਿ ਹਰ ਪਲ ਨਾਜ਼ੁਕ ਹੈ ਹਰ ਘੜੀ ਹੈ ਜਿਹੜੀ ਉਹ ਇੰਪੋਰਟੈਂਟ ਹੈ ਕਿ ਅੱਜ ਵੀ ਸਾਡੀ ਬੇਨਤੀ ਉਹ ਮੰਨ ਲੈਣ ਤੇ ਅੱਜ ਵੀ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਡਾਕਟਰ ਸਾਹਿਬ ਔਰ ਪੂਰੀ ਮੈਡੀਕਲ ਟੀਮ ਇਹਨਾਂ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਲੱਗਿਆ ਆਹੀ ਬੇਨਤੀ ਜਿਹੜੀ ਮੈਂ ਤੁਹਾਨੂੰ ਕੀਤੀ ਹੈ ਜਿਹੜੀ ਮੈਂ ਉਹਨਾਂ ਨੂੰ ਕੀਤੀ ਹੈ ਇਹੀ ਬੇਨਤੀ ਔਰ ਇਹੀ ਅਰਦਾਸ ਮੈਂ ਸਪੂਚੇ ਪੰਜਾਬ ਨੂੰ ਵੀ ਕਰੂੰਗਾ ਕਿ ਇਹ ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਸਾਰਿਆਂ ਨੂੰ ਪਤਾ ਹੈ ਕਿ ਸੰਘਰਸ਼ੇ ਲੰਬਾ ਚੱਲੂਗਾ ਉਸ ਸੰਘਰਸ਼ ਦੇ ਦੌਰਾਨ ਸੰਘਰਸ਼ ਵੀ ਤਾਂ ਹੀ ਚੱਲੂਗਾ ਤਾਂ ਹੀ ਕਾਮਯਾਬ ਹੋਊਗਾ ਜੇ ਉਹਨਾਂ ਦੀ ਸਿਹਤ ਸਿਹਤਯਾਬ ਰਹਿਣਗੇ ਉਹ ਸਿਹਤ ਦਾ ਨੁਕਸਾਨ ਨਾ ਹੋਵੇ ਕਿਸੇ ਕਰਕੇ ਅਸੀਂ ਆਇਆ ਅੱਜ ਵੀ ਤੁਸੀਂ ਪਿਛਲੀ ਦੇਰੀ ਏ ਛੱਡ ਕੇ ਜੇ ਅੱਗੇ ਹੁਣ ਦੇਰੀ ਨਾ ਹੋਵੇ ਉਹਦੇ ਉੱਪਰ ਆਪਾਂ ਫੋਕਸ ਕਰੀ ਤਾਂ ਮੈਨੂੰ ਸਮਝ ਆ ਗਈ ਕਿ ਵਿੱਚ ਰੋਏ